ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ panjabfact ਉੱਤੇ। ਸੋ ਅੱਜ ਦੀ ਵੀਡੀਓ ਦੋਸਤੋ ਬੜੀ ਹੀ ਦਿਲਚਸਪ ਹੈ, ਇੱਕ ਬਿਲਕੁਲ ਨਵਾਂ ਇਤਿਹਾਸ ਤੁਹਾਨੂੰ ਸੁਣਾਉਣਾ ਆਪਾਂ ਨੇ। ਦੋਸਤੋ, ਜਿਹੜਾ ਗਾਂਧੀ ਪਰਿਵਾਰ ਹੈ, ਗਾਂਧੀ ਪਰਿਵਾਰ ਹਮੇਸ਼ਾ ਹੀ ਹਿੰਦੂਆਂ ਅਤੇ ਸਿੱਖਾਂ ਦੇ ਖਿਲਾਫ ਰਿਹਾ ਹੈ। ਇਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਸਿੱਖਾਂ ਦੇ ਤਾਂ ਮੰਨਿਆ ਕਿ ਹਿੰਦੂਆਂ ਦੇ ਵੀ ਖਿਲਾਫ ਰਿਹਾ ਹੈ। ਬਿਲਕੁਲ, ਇਹ ਹਿੰਦੂਆਂ ਦੇ ਵੀ ਖਿਲਾਫ ਰਿਹਾ। ਸਿੱਖਾਂ ਦੇ ਖਿਲਾਫ ਇਹਨੇ ਕੀ ਕੁਝ ਕੀਤਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਲੇਕਿਨ ਹਿੰਦੂਆਂ ਦੇ ਖਿਲਾਫ ਇਹਨੇ ਕੀ ਕੁਝ ਕੀਤਾ ਇਹ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਔਰ ਕਿਉਂ ਇਹਨੂੰ ਹਿੰਦੂਆਂ ਨੇ ਮਾਰਿਆ, ਤੁਹਾਡੀਆਂ ਸਾਰੀਆਂ ਗੱਲਾਂ ਦੇ ਜਵਾਬ ਇਸ ਵੀਡੀਓ ਦੇ ਵਿੱਚ ਮਿਲ ਜਾਣਗੇ ਕਿ ਇਹ ਗੱਲ ਕਿੱਥੋਂ ਸ਼ੁਰੂ ਹੋਈ ਤੇ ਗਾਂਧੀ ਨੱਥੂ ਰਾਮ ਗੋਡਸੇ ਨੇ ਕਿਉਂ ਭੜਕਾਇਆ ਸੀ। ਹਾਂਜੀ, ਸੋ ਵੀਡੀਓ ਬੜੀ ਦਿਲਚਸਪ ਹੈ, ਸਾਰੀ ਸੁਣਿਓ ਤੇ ਚੈਨਲ ਜਿਹਨਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਰੇ ਜਣੇ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਦੋਸਤੋ, ਖਿਲਾਫਤ ਅੰਦੋਲਨ ਯਾਨੀ ਕਿ ਖਿਲਾਫਤ ਲਹਿਰ, ਜਦੋਂ ਅਸੀਂ ਇਸ ਖਿਲਾਫਤ ਅੰਦੋਲਨ ਦਾ ਨਾਮ ਸੁਣਦੇ ਹਾਂ ਤਾਂ ਸਾਨੂੰ ਇਹ ਪ੍ਰਭਾਵ ਮਿਲਦਾ ਕਿ ਇਹ ਭਾਰਤ ਦੇ ਕ੍ਰਾਂਤੀਕਾਰੀਆਂ ਦੁਆਰਾ ਅੰਗਰੇਜ਼ਾਂ ਦੇ ਵਿਰੁੱਧ ਚਲਾਈ ਗਈ ਇੱਕ ਮੁਹਿੰਮ ਸੀ। ਪਰ ਜਦੋਂ ਤੁਸੀਂ ਖਿਲਾਫਤ ਅੰਦੋਲਨ ਬਾਰੇ ਪੜ੍ਹੋਗੇ, ਸੁਣੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਭਾਰਤ ਵਾਸੀਆਂ ਨੇ ਤਾਂ ਇੰਨਾ ਚਿਰ ਸੰਤਾਪ ਭੋਗਿਆ ਜ਼ੁਲਮ ਦਾ, ਔਰ ਜਿਹਦੀ ਆਪਣੀ ਆਜ਼ਾਦੀ ਦੀ ਉਮੀਦ ਇੰਨੀ ਦੂਰ ਸੀ, ਹੁਣ ਉੱਥੋਂ ਦੇ ਲੋਕ ਕਿਸੇ ਹੋਰ ਦੇਸ਼ ਦੇ ਧਾਰਮਿਕ ਵਿਸ਼ਵਾਸ ਦੀ ਲੜਾਈ ਦੇ ਵਿੱਚ ਕਿੱਦਾਂ ਕੁੱਦ ਪਏ। ਹਾਂਜੀ, ਕਿਵੇਂ ਨਜਾਇਜ਼ ਫਾਇਦਾ ਚੱਕਿਆ ਉਹਨਾਂ ਨੇ। ਹੁਣ ਹੋਇਆ ਕੀ, ਦਰਅਸਲ ਪਹਿਲੇ ਵਿਸ਼ਵ ਯੁੱਧ ਦੇ ਦੌਰਾਨ ਤੁਰਕੀ ਨੇ ਜਰਮਨੀ ਦਾ ਸਾਥ ਦਿੱਤਾ, ਤਾਂ ਯੁੱਧ ਖਤਮ ਹੋਣ ਤੇ ਅੰਗਰੇਜ਼ਾਂ ਨੇ ਤੁਰਕੀ ਦੇ ਸੁਲਤਾਨ ਨੂੰ ਉਹਦੇ ਸ਼ਾਸਨ ਤੋਂ ਹਟਾਤਾ। ਹੁਣ ਇਹਦੇ ਵਿਰੋਧ ਦੇ ਵਿੱਚ ਜਿਹੜੇ ਭਾਰਤ ਦੇ ਮੁਸਲਮਾਨ ਸੀ, ਜੋ ਕਿ ਤੁਰਕੀ ਦੇ ਸੁਲਤਾਨ ਨੂੰ ਆਪਣਾ ਖਲੀਫਾ ਮੰਨਦੇ ਸੀ, ਇਹਨਾਂ ਨੇ ਅੰਗਰੇਜ਼ਾਂ ਖਿਲਾਫ ਅੰਦੋਲਨ ਖੜ੍ਹਾ ਕਰਤਾ। ਹਾਂਜੀ, ਹੁਣ ਤੁਹਾਡੇ ਮਨ 'ਚ ਇਹ ਜ਼ਰੂਰ ਵਿਚਾਰ ਆ ਰਿਹਾ ਹੋਣਾ ਕਿ ਇੱਕ ਧਰਮ, ਖਾਸ ਧਰਮ ਦਾ ਅੰਦੋਲਨ ਦੇਸ਼ ਦਾ ਅੰਦੋਲਨ ਕਿਵੇਂ ਬਣ ਗਿਆ। ਤਾਂ ਇੱਥੋਂ ਸ਼ੁਰੂਆਤ ਹੁੰਦੀ ਹੈ ਗਾਂਧੀ ਦੇ ਉਹਨਾਂ ਫੈਸਲਿਆਂ ਦੀ, ਜਿਹਦੇ ਕਰਕੇ ਕਹਿ ਲਈਏ ਇਹ ਕੱਟੜ ਮੁਸਲਮਾਨ ਪਾਰਟੀ ਬਣੀ ਜਿੱਥੋਂ, ਔਰ ਜਿੱਥੋਂ ਇਹਨਾਂ ਨੇ ਹਿੰਦੂਆਂ ਦਾ ਤੇ ਸਿੱਖਾਂ ਦਾ ਨੁਕਸਾਨ ਸ਼ੁਰੂ ਕੀਤਾ। ਦਰਅਸਲ ਹੋਇਆ ਕੀ, ਕਹਾਣੀ ਇੱਦਾਂ ਚੱਲਦੀ ਹੈ ਕਿ ਖਿਲਾਫਤ ਲਹਿਰ ਦੇ ਜਿਹੜੇ ਮੁੱਖ ਆਗੂ ਸੀਗੇ ਉਹ ਸੀਗੇ ਸ਼ੌਕਤ ਅਲੀ ਤੇ ਮੌਲਾਨਾ ਮੁਹੰਮਦ ਅਲੀ। ਇਸ ਅੰਦੋਲਨ 'ਚ ਇਹ ਗਾਂਧੀ ਦਾ ਸਹਿਯੋਗ ਚਾਹੁੰਦੇ ਸੀ। ਇਹਨਾਂ ਦੋਵਾਂ ਦਾ ਮੰਨਣਾ ਸੀ ਕਿ ਜੇਕਰ ਗਾਂਧੀ ਸਾਡੇ ਅੰਦੋਲਨ ਦਾ ਸਮਰਥਨ ਕਰੂਗਾ ਤਾਂ ਪੂਰਾ ਦੇਸ਼ ਸਾਡੇ ਨਾਲ ਤੁਰੂਗਾ। ਹਾਲਾਂਕਿ ਸੀਨੀਅਰ ਜਿਹੜੇ ਕਾਂਗਰਸੀ ਆਗੂ ਸੀ ਉਹ ਇਹਦੇ ਹੱਕ 'ਚ ਨਹੀਂ ਸੀ, ਕਿਉਂਕਿ ਉਹਨਾਂ ਦਾ ਇਹ ਮੰਨਣਾ ਸੀ ਕਿ ਜੇ ਇਹ ਫੈਸਲਾ ਹੋਇਆ ਤਾਂ ਦੇਸ਼ ਦੇ ਹਿੱਤ 'ਚ ਨਹੀਂ ਆਉਣਾ। ਉਸ ਸਮੇਂ ਗਾਂਧੀ ਦੀ ਕੱਟੜਤਾ ਨੂੰ ਦੇਸ਼ ਨੇ ਪਹਿਲੀ ਵਾਰ ਦੇਖਿਆ, ਲੋਕਾਂ ਨੇ ਵੀ ਗਾਂਧੀ ਇੰਨਾ ਕੱਟੜ ਹੈ। ਤਾਂ ਹੋਇਆ ਕਿ ਦੋਸਤੋ, ਗਾਂਧੀ ਜਿਹੜਾ ਸੀ ਇਹ ਫਿਰ ਖਿਲਾਫਤ ਅੰਦੋਲਨ 'ਚ ਸ਼ਾਮਲ ਹੋਇਆ।
ਕਾਂਗਰਸ ਨੂੰ ਵੀ ਗਾਂਧੀ ਅੱਗੇ ਝੁਕਣਾ ਪਿਆ ਤੇ ਸਤੰਬਰ ਉੱਨੀ ਸੌ ਵੀਹ 'ਚ ਇਸ ਅੰਦੋਲਨ 'ਚ ਸਾਰੇ ਹੀ ਕੁੱਦ ਪਏ। ਹੁਣ ਇੱਥੇ ਹੈਰਾਨੀ ਦੀ ਗੱਲ ਇਹ ਹੈ ਕਿ ਸਤੰਬਰ ਉੱਨੀ ਸੌ ਵੀਹ 'ਚ ਕਾਂਗਰਸ ਨੇ ਇੱਕ ਮਤਾ ਪਾਸ ਕੀਤਾ ਸੀ, ਜਿਹਦੇ ਵਿੱਚ ਉਹਨੇ ਲਿਖਿਆ ਸੀ ਕਿ ਖਿਲਾਫਤ ਪਹਿਲਾਂ ਤੇ ਪੰਜਾਬ ਜਾਣੀ ਕਿ ਜਲਿਆਂਵਾਲਾ ਕਾਂਡ ਹੈ ਜਿਹੜਾ ਇਹ ਬਾਅਦ ਵਿੱਚ। ਦੱਸੋ, ਖਿਲਾਫਤ ਅੰਦੋਲਨ ਪਹਿਲਾਂ, ਬਾਕੀ ਬਾਅਦ 'ਚ। ਜਿਹੜਾ ਮੁਹੰਮਦ ਅਲੀ ਜਿਨਾਹ ਸੀਗਾ, ਇਹ ਉਸ ਸਮੇਂ ਕਾਂਗਰਸ ਦੇ ਵਿੱਚ ਸੀ ਔਰ ਉਸ ਸਮੇਂ ਉਹਨੇ ਮੁਸਲਿਮ ਲੀਗ ਵਿੱਚ ਵੀ ਆਪਣੀ ਜਗ੍ਹਾ ਬਣਾ ਲਈ ਸੀ। ਇਹ ਉਹੀ ਸਮਾਂ ਸੀ ਜਦ ਮੁਸਲਿਮ ਲੀਗ ਵੀ ਕਾਂਗਰਸ ਦਾ ਸਾਥ ਦੇ ਰਹੀ ਸੀ। ਜਦੋਂ ਦਸੰਬਰ ਉੱਨੀ ਸੌ ਵੀਹ 'ਚ ਕਾਂਗਰਸ ਦਾ ਅਜਲਾਸ ਹੋਇਆ ਤਾਂ ਸਿਰਫ ਜਿਨਾਹ ਨੇ ਗਾਂਧੀ ਦੇ ਜਿਹੜਾ ਅਸਹਿਯੋਗ ਅੰਦੋਲਨ ਦੇ ਖਿਲਾਫ ਖੁੱਲ੍ਹ ਕੇ ਗੱਲ ਕੀਤੀ ਔਰ ਜਿਨਾਹ ਨੇ ਸਿੱਧਾ ਕਿਹਾ, ਕਹਿੰਦਾ ਮੈਂ ਇੱਥੇ ਖੁੱਲ੍ਹ ਕੇ ਕਹਿਣਾ ਚਾਹੂੰਗਾ ਕਿ ਤੁਸੀਂ ਖੂਨ ਬਹਾਏ ਬਿਨਾਂ ਕਦੇ ਵੀ ਆਜ਼ਾਦੀ ਪ੍ਰਾਪਤ ਨਹੀਂ ਕਰ ਸਕੋਗੇ। ਉੱਦਾਂ ਤਾਂ ਲਾਲਾ ਲਾਜਪਤ ਰਾਏ ਵੀ ਉਹਨਾਂ ਲੋਕਾਂ 'ਚ ਸ਼ਾਮਲ ਸੀ ਜੋ ਗਾਂਧੀ ਨਾਲ ਸਹਿਮਤ ਨਹੀਂ ਸੀ, ਪਰ ਉਹ ਜਨਤਕ ਤੌਰ 'ਤੇ ਕਹਿਣ ਤੋਂ ਡਰਦਾ ਸੀ। ਹਾਲਾਂਕਿ ਉਹਨੇ ਇੱਕ ਵਾਰ ਕਿਹਾ ਵੀ ਸੀ ਕਿ ਅਸੀਂ ਮੁਸਲਮਾਨਾਂ ਨੂੰ ਨਾਲ ਲੈ ਕੇ ਚੱਲਣ ਦੀ ਇੱਛਾ ਕਾਰਨ ਹੀ ਖਿਲਾਫਤ ਅੰਦੋਲਨ ਕੀਤਾ ਸੀ ਅੰਦੋਲਨ, ਪਰ ਇਹਨੇ ਮੁਸਲਮਾਨਾਂ ਨੂੰ ਹੋਰ ਕੱਟੜਪੰਥੀ ਬਣਾਤਾ। ਉਸ ਸਮੇਂ ਦੋਸਤੋ ਇਹਨਾਂ ਦਾ ਸਾਥ ਦੇਣਾ ਗਾਂਧੀ ਦੀ ਸਭ ਤੋਂ ਵੱਡੀ ਗਲਤੀ ਸੀਗੀ, ਰਾਜਨੀਤਿਕ ਸਭ ਤੋਂ ਵੱਡੀ ਭੁੱਲ ਸੀ। ਔਰ ਉਹ ਤੋਂ ਬਾਅਦ ਇਹ ਫਿਰ ਭੋਪਲਾ ਹਿੰਦੂ ਜਿਹੜਾ ਕਤਲੇਆਮ ਹੈ ਇਹ ਹੋਇਆ ਤੇ ਉਹਦੇ ਕਾਰਨ ਹੀ ਹੋਇਆ ਸੀ। ਹੁਣ ਦੱਸਦੇ ਹਾਂ ਕਿਵੇਂ ਭੋਪਲਾ ਹਿੰਦੂ ਜਿਹੜਾ ਕਤਲੇਆਮ ਹੈ ਇਹ ਹੁੰਦਾ ਹੈ। ਹੁਣ ਇਸ ਅੰਦੋਲਨ ਦੇ ਕਾਰਨ ਸਭ ਤੋਂ ਵੱਡਾ ਜਿਹੜਾ ਚੱਕਰਬਾਜੀ ਪਈ ਕਾਂਡ ਹੋਇਆ, ਉਹ ਉੱਨੀ ਸੌ ਇੱਕ ਦੇ ਵਿੱਚ ਮੋਪਲਾ ਬਗਾਵਤ ਸੀਗੀ। ਤਾਂ ਪਹਿਲੇ ਵਿਸ਼ਵ ਯੁੱਧ ਦੇ ਬਾਅਦ ਬਹੁਤ ਸਾਰੇ ਸੈਨਿਕਾਂ ਨੂੰ ਕਹਿ ਲਈਏ ਮਾਰ ਦਿੱਤਾ ਗਿਆ ਸੀ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਮੁਸਲਮਾਨ ਸੀ। ਮਾਲਾਬਾਰ ਤੱਟ ਤੇ ਇਹ ਬਹੁਤ ਸਾਰੇ ਆਪਣੇ ਘਰਾਂ ਨੂੰ ਆ ਗਏ। ਮੁਹੰਮਦ ਅਲੀ ਜਿਨਾਹ ਦੇ ਭਾਸ਼ਣਾਂ ਨੇ ਦੱਖਣ ਦੇ ਵਿੱਚ ਧਾਰਮਿਕ ਭਾਵਨਾਵਾਂ ਨੂੰ ਬੜਾ ਭੜਕਾਇਆ। ਇਹਨੇ ਮਾਲਾਬਾਰ ਤੱਟ ਤੇ ਮੋਪਲਾ ਮੁਸਲਮਾਨਾਂ ਨੂੰ ਭੜਕਾਇਆ ਤੇ ਉਸ ਤੋਂ ਬਾਅਦ ਜਿਹੜੇ ਇਹਨਾਂ ਨੇ ਇਹ ਭੜਕਾਹਟ ਪੈਦਾ ਕੀਤੀ ਤਾਂ ਇਹਨਾਂ ਨੇ ਫਿਰ ਕਹਿ ਲਈਏ ਵੀ ਅੰਗਰੇਜ਼ਾਂ ਨੂੰ ਤੇ ਉਹਨਾਂ ਨਾਲ ਜਿਹੜੇ ਹਿੰਦੂ ਸੀਗੇ ਉਹਨਾਂ ਨੂੰ ਵੀ ਬੜਾ ਕੁੱਟਿਆ ਮਾਰਿਆ। ਹਿੰਦੂਆਂ ਨੂੰ ਬਲਾਤਕਾਰ, ਲੁੱਟ, ਧਰਮ ਪਰਿਵਰਤਨ ਤੇ ਕਤਲਾਂ ਦਾ ਸਾਹਮਣਾ ਕਰਨਾ ਪਿਆ। ਜਵਾਨ ਕੁੜੀਆਂ ਨੂੰ ਉਹਨਾਂ ਦੇ ਮਾਪਿਆਂ, ਪਤੀਆਂ ਤੋਂ ਦੂਰ ਕੀਤਾ ਗਿਆ। ਉਹਨਾਂ ਦੇ ਪਰਿਵਾਰਾਂ ਦੇ ਸਾਹਮਣੇ ਨੰਗੇ ਹੋ ਕੇ ਮਾਰਚ ਕਰਨ ਲਈ ਮਜਬੂਰ ਕੀਤਾ ਗਿਆ। ਹਾਂਜੀ, ਫਿਰ ਸਮੂਹਿਕ ਬਲਾਤਕਾਰ ਅਤੇ ਕਤਲ ਕੀਤਾ ਗਿਆ। ਕਈਆਂ ਨੂੰ ਗੁਲਾਮ ਬਣਾਇਆ ਗਿਆ ਤੇ ਫਿਰ ਇੱਕ ਦੂਜੇ ਨੂੰ ਵੇਚ ਦਿੱਤਾ ਗਿਆ। ਮਰਦਾਂ ਨੂੰ ਧਰਮ ਪਰਿਵਰਤਨ ਜਾਂ ਮਰਨ ਲਈ ਮਜਬੂਰ ਕੀਤਾ ਗਿਆ ਸੀ। ਇਹਨਾਂ ਦੀ ਸੁੰਨਤ ਕੀਤੀ ਗਈ, ਹਿੰਦੂਆਂ ਦੇ ਘਰ ਲੁੱਟੇ ਗਏ ਤੇ ਸਾੜੇ ਗਏ। ਤਾਂ ਸ਼ਾਇਦ ਇਹਨਾਂ ਗੱਲਾਂ ਕਰਕੇ ਹੀ ਕੁਝ ਲੋਕਾਂ ਨੇ ਇਸ ਕਤਲੇਆਮ ਨੂੰ ਹਿੰਦੂਆਂ ਵਿਰੁੱਧ ਮੁਸਲਮਾਨਾਂ ਦਾ ਪਹਿਲਾ ਜਿਹਾਦ ਵੀ ਮੰਨਿਆ। ਅੱਗ ਵਿੱਚ ਤੇਲ ਦਾ ਕੰਮ ਉਦੋਂ ਕੀਤਾ ਜਦੋਂ ਮੁਸਲਿਮ ਲੀਗ ਦੇ ਕੁਝ ਨੇਤਾਵਾਂ ਨੇ ਧਾਰਮਿਕ ਆਜ਼ਾਦੀ ਦੇ ਨਾਂ ਤੇ ਇਸ ਕਤਲੇਆਮ ਨੂੰ ਜਾਇਜ਼ ਠਹਿਰਾਉਣ ਦੀ ਮੰਗ ਕੀਤੀ ਔਰ ਅੰਬੇਦਕਰ ਨੇ ਇਹਨੂੰ ਖੁੱਲ੍ਹੇਆਮ ਮੁਸਲਿਮ ਜਿਹਾਦ ਕਿਹਾ। ਪਰ ਗਾਂਧੀ ਦਾ ਦੋਸਤ ਮੌਲਾਨਾ ਹਸਰਤ ਮੋਹਾਨੀ ਇਹਨੇ ਇਹ ਕਹਿ ਕੇ ਇਹਨੂੰ ਜਾਇਜ਼ ਠਹਿਰਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਮੁਸਲਮਾਨਾਂ ਦੇ ਧਾਰਮਿਕ ਨਿਯਮਾਂ ਦੇ ਅਨੁਸਾਰ ਹੋਇਆ ਅਤੇ ਸਹੀ ਹੋਇਆ।
ਗਾਂਧੀ ਨੇ ਵੀ ਇਹ ਕਹਿ ਲਈਏ ਵੀ ਬਲਦੀ ਉੱਪਰ ਤੇਲ ਪਾਤਾ ਕਿ ਮੁਸਲਮਾਨਾਂ ਨੇ ਜੋ ਵੀ ਕੀਤਾ ਇਹ ਉਹਨਾਂ ਦੇ ਧਰਮ ਦਾ ਹਿੱਸਾ ਹੈ, ਇਸ ਲਈ ਇਹ ਤੇ ਸਵਾਲ ਨਹੀਂ ਉਠਾਏ ਜਾ ਸਕਦੇ। ਗਾਂਧੀ ਨੇ ਮੁਸਲਮਾਨਾਂ ਦੇ ਹੱਕ 'ਚ ਦਲੀਲ ਦਿੱਤੀ ਸੀ। ਅਸਲ 'ਚ ਉਹ ਆਪਣੇ ਅਸਹਿਯੋਗ ਅੰਦੋਲਨ ਲਈ ਮੁਸਲਮਾਨਾਂ ਦਾ ਸਮਰਥਨ ਚਾਹੁੰਦੇ ਸੀ ਗਾਂਧੀ ਹੋਣੀ। ਉਹ ਦੂਜੇ ਪਾਸੇ ਜਿਹੜੇ ਅਲੀ ਬ੍ਰਦਰ ਸੀਗੇ, ਉਹ ਅਫਗਾਨਿਸਤਾਨ ਦੇ ਖਲੀਫੇ ਨੂੰ ਭਾਰਤ ਤੇ ਹਮਲਾ ਕਰਨ ਲਈ ਸੱਦਾ ਦੇਣਾ ਚਾਹੁੰਦੇ ਸੀ। ਅਲੀ ਬ੍ਰਦਰ ਨੇ ਕਿਹਾ ਕਿ ਜੇਕਰ ਅਜਿਹਾ ਹੋਇਆ ਤਾਂ ਦੇਸ਼ ਦੇ ਮੁਸਲਮਾਨ ਅਫਗਾਨਿਸਤਾਨ ਦੇ ਨਾਲ ਖੜ੍ਹੇ ਹੋਣਗੇ ਤੇ ਜੇਕਰ ਹਿੰਦੂਆਂ ਨੇ ਉਹਨਾਂ ਦਾ ਸਾਥ ਨਾ ਦਿੱਤਾ ਤਾਂ ਉਹ ਲੜਾਈ ਲੜਨਗੇ, ਹਿੰਦੂ ਵੀ ਪਿੱਛੇ ਨਹੀਂ ਹਟਣਗੇ। ਗਾਂਧੀ ਦੀ ਕਹਿ ਲਈਏ ਵੀ ਇਹ ਚੱਕਰਬਾਜ਼ੀ ਇੱਥੇ ਨਹੀਂ ਰੁਕੀ। ਉਹਨੇ ਇੱਥੋਂ ਤੱਕ ਕਹਿ ਦਿੱਤਾ ਕਿ ਜੇਕਰ ਮੁਸਲਮਾਨ ਹਿੰਦੂਆਂ ਨੂੰ ਮਾਰਨਾ ਚਾਹੁੰਦੇ ਹੈ ਤਾਂ ਹਿੰਦੂਆਂ ਨੂੰ ਖੁਸ਼ੀ-ਖੁਸ਼ੀ ਆਪਣੀ ਜਾਨ ਦੇ ਦੇਣੀ ਚਾਹੀਦੀ ਹੈ। ਉਹਨੇ ਹਿੰਦੂਆਂ ਨੂੰ ਆਪਣੇ ਆਪ ਨੂੰ ਮੁਸਲਮਾਨ ਕਮਾਂਡ ਦੇ ਅਧੀਨ ਕਰਨ ਦੀ ਸਲਾਹ ਦਿੱਤੀ ਤੇ ਉਹਨਾਂ ਨੂੰ ਮੁਸਲਮਾਨਾਂ ਦੁਆਰਾ ਗਊ ਹੱਤਿਆ ਤੇ ਪਾਬੰਦੀ ਲਗਾਉਣ ਲਈ ਜ਼ੋਰ ਨਾ ਦੇਣ ਦੀ ਬੇਨਤੀ ਕੀਤੀ। ਉਹ ਕਹਿੰਦੇ ਇਹ ਵੀ ਕਿਹਾ ਕਿ ਹਿੰਦੂਆਂ ਨੂੰ ਆਪਣੇ ਧਾਰਮਿਕ ਤਿਉਹਾਰ ਤੇ ਯਾਤਰਾਵਾਂ ਮਸਜਿਦ ਦੇ ਸਾਹਮਣੇ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਇਸ ਨਾਲ ਮੁਸਲਮਾਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ। ਦੇਖ ਲਓ ਹੁਣ ਇਹ ਹਿਸਾਬ ਲਾ ਲਓ ਵੀ ਇੱਦਾਂ ਦਾ ਸੀਗਾ। ਹੁਣ ਅੱਗੇ ਵੀ ਸੁਣੋ, ਇਹ ਗਾਂਧੀ ਪੂਰਾ ਮੁਸਲਮਾਨਾਂ ਦਾ ਮਤਲਬ ਕੱਟੜ ਸਮਰਥਕ ਸੀਗਾ। ਹੁਣ ਹੋਇਆ ਕੀ, ਸਾਲ ਉੱਨੀ ਸੌ ਵੀਹ 'ਚ ਅਚਾਨਕ ਭਾਰਤ ਦੀਆਂ ਸਾਰੀਆਂ ਮਸਜਿਦਾਂ ਵਿੱਚ ਦੋ ਪੁਸਤਕਾਂ ਵੰਡੀਆਂ ਜਾਣ ਲੱਗ ਪਈਆਂ। ਇੱਕ ਪੁਸਤਕ ਦਾ ਨਾਂ ਸੀ ਕ੍ਰਿਸ਼ਨ ਤੇਰੀ ਗੀਤਾ ਜਲਾਨੀ ਪੜੇਗੀ, ਦੂਜੀ ਪੁਸਤਕ ਦਾ ਨਾਂ ਸੀ ਉੱਨੀਵੀਂ ਸਦੀ ਦਾ ਕਹਿ ਲਈਏ ਵੀ ਲੰਪਟ ਮਹਾਰਿਸ਼ੀ। ਇਹ ਇਹ ਦੋਨੇ ਪੁਸਤਕਾਂ ਬਿਨਾਂ ਨਾਂ ਤੋਂ ਸੀਆਂ, ਵੀ ਪਤਾ ਨਹੀਂ ਕਿਹਨੇ ਲਿਖੀਆਂ ਹੈ, ਔਰ ਮਤਲਬ ਕਿ ਇਹਦੇ 'ਚ ਕਿਸੇ ਲੇਖਕ ਦਾ ਜਾਂ ਪ੍ਰਕਾਸ਼ਕ ਦਾ ਕੋਈ ਨਾਮ ਨਹੀਂ ਸੀ। ਔਰ ਇਹ ਦੋਨੋਂ ਪੁਸਤਕਾਂ ਦੇ ਵਿੱਚ ਭਗਵਾਨ ਕ੍ਰਿਸ਼ਨ ਤੇ ਹਿੰਦੂ ਧਰਮ ਦਾ ਬੇਹੱਦ ਮਜ਼ਾਕ ਉਡਾਇਆ ਗਿਆ ਤੇ ਅਸ਼ਲੀਲ ਤੇ ਘਿਨਾਉਣੀਆਂ ਗੱਲਾਂ ਲਿਖੀਆਂ ਗਈਆਂ ਅਤੇ ਇਹਨਾਂ ਪੁਸਤਕਾਂ 'ਚ ਤਮਾਮ ਦੇਵੀ ਦੇਵਤਿਆਂ ਦੇ ਬੇਹੱਦ ਅਸ਼ਲੀਲ ਜਿਹੜੇ ਚਿੱਤਰ ਸੀ ਇਹ ਬਣਾਏ ਗਏ ਸੀ। ਹੌਲੀ ਹੌਲੀ ਦੋਨੋਂ ਪੁਸਤਕਾਂ ਭਾਰਤ ਦੀ ਹਰ ਇੱਕ ਮਸਜਿਦ ਦੇ ਵਿੱਚ ਵੰਡੀਆਂ ਜਾਣ ਲੱਗੀਆਂ ਸੀ। ਇਹ ਗੱਲ ਜਦ ਮਹਾਤਮਾ ਗਾਂਧੀ ਤੱਕ ਪਹੁੰਚੀ ਤਾਂ ਮਹਾਤਮਾ ਗਾਂਧੀ ਨੇ ਇਹਨੂੰ ਆਜ਼ਾਦੀ ਦੱਸਿਆ ਵੀ ਇਹ ਆਜ਼ਾਦੀ ਹੈ, ਵੀ ਮੁਸਲਮਾਨਾਂ ਨੂੰ ਸਾਰੀ ਗੱਲ ਰੱਖਣ ਦਾ ਆਪਣਾ ਆਜ਼ਾਦੀ ਉਹਨਾਂ ਨੂੰ ਵੀ ਇਹ ਕਰ ਸਕਦੇ, ਉਰੇ ਸਾਰੇ ਆਜ਼ਾਦ ਹੈ। ਪਰ ਗਾਂਧੀ ਦੇ ਇਸ ਪ੍ਰਗਟਾਵੇ ਦੀ ਆਜ਼ਾਦੀ ਦਾ ਇਹ ਅਧਿਕਾਰ ਇੱਕ ਪਾਸੜ ਸੀਗਾ। ਹੁਣ ਗੱਲ ਕਰਦੇ ਹਾਂ ਉੱਨੀ ਸੌ ਤੇਈ ਦੇ ਵਿੱਚ। ਉੱਨੀ ਸੌ ਤੇਈ 'ਚ ਲਾਹੌਰ ਦੇ ਵਿੱਚ ਰਾਜਪਾਲ ਪ੍ਰਕਾਸ਼ਕ ਦੇ ਮਾਲਕ ਮਹਾਸ਼ੈ ਰਾਜਪਾਲ ਹੁੰਦਾ ਤਾ। ਇਹਨੇ ਇੱਕ ਪੁਸਤਕ ਪ੍ਰਕਾਸ਼ਿਤ ਕਰੀ ਜਿਹਦਾ ਨਾਂ ਸੀਗਾ ਰੰਗੀਲਾ ਰਸੂਲ। ਤਾਂ ਉਸ ਪੁਸਤਕ ਦਾ ਲੇਖਕ ਦਾ ਨਾਂ ਵੀ ਅਗਿਆਤ ਸੀ, ਕਿਸੇ ਨੂੰ ਕੋਈ ਨਹੀਂ ਪਤਾ ਕਿਹਨੇ ਲਿਖੀ ਹੈ। ਹੁਣ ਡੇਢ ਸਾਲ ਤੱਕ ਪੂਰੇ ਭਾਰਤ ਵਿੱਚ ਰੰਗੀਲਾ ਰਸੂਲ ਵਿਕਦੀ ਰਹੀ।
ਕੋਈ ਕਿਤੇ ਬਵਾਲ ਨਹੀਂ ਹੋਇਆ, ਕਿਤੇ ਕੋਈ ਚੱਕਰਬਾਜ਼ੀ ਨਹੀਂ ਪਈ। ਲੇਕਿਨ ਇੱਕ ਦਿਨ ਅਚਾਨਕ ਅਠਾਈ ਮਈ ਉੱਨੀ ਸੌ ਚੌਵੀ ਨੂੰ ਮਹਾਤਮਾ ਗਾਂਧੀ ਨੇ ਆਪਣੇ ਅਖਬਾਰ ਯੰਗ ਇੰਡੀਆ ਦੇ ਵਿੱਚ ਇੱਕ ਲੰਬਾ ਚੌੜਾ ਲੇਖ ਲਿਖਤਾ ਤੇ ਰੰਗੀਲਾ ਰਸੂਲ ਪੁਸਤਕ ਦੀ ਬੜੀ ਨਿੰਦਾ ਕਰੀ ਨੇ ਔਰ ਅੰਤ ਦੇ ਵਿੱਚ ਲਿਖਿਆ ਕਿ ਮੁਸਲਮਾਨਾਂ ਨੂੰ ਖੁਦ ਇਹੋ ਜਿਹੀ ਪੁਸਤਕ ਲਿਖਣੇ ਵਾਲਿਆਂ ਨੂੰ ਸਜ਼ਾ ਦੇਣੀ ਚਾਹੀਦੀ ਹੈ। ਰਾਜਪਾਲ ਦੇ ਉੱਪਰ ਮੁਕੱਦਮਾ ਚਲਾਇਆ ਗਿਆ, ਪਰ ਜਦ ਉਹ ਸਬੂਤਾਂ ਦੇ ਕਾਰਨ ਇਹ ਛੁੱਟ ਗਿਆ। ਫਿਰ ਤਿੰਨ ਅਗਸਤ ਉੱਨੀ ਸੌ ਚੌਵੀ ਨੂੰ ਮਹਾਤਮਾ ਗਾਂਧੀ ਨੇ ਯੰਗ ਇੰਡੀਆ ਅਖਬਾਰ 'ਚ ਇੱਕ ਹੋਰ ਭੜਕਾਉਣ ਵਾਲਾ ਲੇਖ ਲਿਖਿਆ ਔਰ ਇਸ ਲੇਖ 'ਚ ਉਹਨੇ ਇਸ਼ਾਰਿਆਂ ਦੇ ਵਿੱਚ ਲਿਖਿਆ ਕਿ ਜਦ ਬੰਦੇ ਨੂੰ ਅਦਾਲਤ ਨਿਆਂ ਨਹੀਂ ਦਿੰਦੀ ਤਾਂ ਉਹਨੂੰ ਖੁਦ ਇਨਸਾਫ ਲੈਣਾ ਚਾਹੀਦਾ ਹੈ। ਤਾਂ ਇਹ ਤੋਂ ਬਾਅਦ ਫਿਰ ਉਹ ਜਿਹੜਾ ਰਾਜਪਾਲ ਸੀ ਮਹਾਸ਼ੈ, ਇਹਦੇ ਉੱਪਰ ਦੋ ਵਾਰ ਹਮਲੇ ਹੋਏ, ਦੋ ਵਾਰ ਹਮਲੇ ਦੀ ਕੋਸ਼ਿਸ਼ ਹੋਈ। ਅੰਤ 'ਚ ਛੇ ਅਪ੍ਰੈਲ ਉੱਨੀ ਸੌ ਉਨੱਤੀ ਦਾ ਇੱਕ ਹਮਲਾ ਫਿਰ ਉਹਦੇ ਲਈ ਜਾਨਲੇਵਾ ਸਾਬਤ ਹੋਇਆ, ਯਾਨੀ ਕਿ ਤੀਜੇ ਹਮਲੇ 'ਚ ਉਹਨੂੰ ਮਾਰਤਾ, ਜਿਹਦੇ 'ਚ ਮੁਹੰਮਦ ਇਲਮਦੀਨ ਦਾ ਇਲਮਦੀਨ ਨਾਂ ਦਾ ਇੱਕ ਜਿਹੜਾ ਬੰਦਾ ਸੀ ਮੁੰਡਾ, ਇਹਨੇ ਗੰਡਾਸੇ ਨਾਲ ਇਹਦਾ ਕਹਿ ਲਈਏ ਵੀ ਵੱਢਤਾ ਮਹਾਸ਼ੇ ਰਾਜਪਾਲ, ਤਾਂ ਜਿਹਦੇ 'ਚ ਇਹ ਮਰ ਗਿਆ। ਤਾਂ ਮਹਾਸ਼ੇ ਰਾਜਪਾਲ ਲਾਹੌਰ 'ਚ ਰਹਿੰਦਾ ਸੀ ਔਰ ਗਾਂਧੀ ਜਿਹੜਾ ਇਹ ਲਾਹੌਰ ਸ਼ਹਿਰ ਦਾ ਦੌਰਾ ਕਰਦੇ ਸਮੇਂ ਜਦੋਂ ਆਇਆ, ਇਹਨੇ ਉਹਦੇ ਪਰਿਵਾਰ ਨੂੰ ਮਿਲਣ ਤੱਕ ਦੀ ਵੀ ਕੋਸ਼ਿਸ਼ ਨਹੀਂ ਕੀਤੀ, ਯਾਨੀ ਕਿ ਹਿੰਦੂਆਂ ਦੇ ਸਿੱਧਾ ਖਿਲਾਫ ਸੀ ਇਹ। ਹੋਰ ਤਾਂ ਹੋਰ ਗਾਂਧੀ ਨੇ ਆਪਣੇ ਅਖਬਾਰ ਯੰਗ ਇੰਡੀਆ ਦੇ ਇੱਕ ਲੇਖ 'ਚ ਲਿਖਤਾ ਕਿ ਜਿਹਦੇ 'ਚ ਇਹ ਲਿਖਿਆ ਕਿ ਇਹ ਹਤਿਆਰਾ ਤਾਂ ਨਿਰਦੋਸ਼ ਹੈ, ਨਾਦਾਨ ਹੈ, ਕਿਉਂਕਿ ਉਹਨੇ ਆਪਣੇ ਧਰਮ ਦਾ ਅਪਮਾਨ ਸਹਿਣ ਨਹੀਂ ਕੀਤਾ ਤੇ ਉਹਨੇ ਗੁੱਸੇ ਵਿੱਚ ਆ ਕੇ ਇਹ ਮਤਲਬ ਕਿ ਕਤਲ ਕਰਤਾ। ਗਾਂਧੀ ਨੇ ਵਾਇਸਰਾਏ ਨੂੰ ਇਹ ਵੀ ਲਿਖਿਆ ਕਿ ਹਤਿਆਰੇ ਨੂੰ ਫਾਂਸੀ ਨਾ ਦਿੱਤੀ ਜਾਵੇ ਕਿਉਂਕਿ ਇਹ ਹਲੇ ਉੱਨੀ ਸਾਲਾਂ ਦਾ ਇੱਕ ਲੜਕਾ ਹੈ। ਤਾਂ ਮਤਲਬ ਕਿ ਖੁਦ ਨੂੰ ਰੋਕ ਨਹੀਂ ਸਕਿਆ, ਭਾਵੁਕ ਹੋ ਗਿਆ, ਇਸ ਕਰਕੇ ਉਹਨੇ ਉਹਦਾ ਕਤਲ ਕਰਤਾ। ਤਾਂ ਦੋਸਤੋ ਜਿਨਾਹ ਸੀ ਜਿਹੜਾ ਇਹ ਲਾਹੌਰ ਦੀ ਅਦਾਲਤ 'ਚ ਬਰਿਸਟਰ ਸੀਗਾ, ਉਹਨੇ ਵੀ ਅਦਾਲਤ ਨੂੰ ਕਿਹਾ ਕਿ ਉਹਨੂੰ ਫਾਂਸੀ ਨਾ ਦਿੱਤੀ ਜਾਵੇ ਬਲਕਿ ਇਹਨੂੰ ਸੈਲੂਲਰ ਜੇਲ੍ਹ ਭੇਜਿਆ ਜਾਵੇ। ਹਾਲਾਂਕਿ ਅੰਗਰੇਜ਼ ਸਰਕਾਰ ਨੇ ਅੰਤ 'ਚ ਉਹਨੂੰ ਫਾਂਸੀ ਦੇ ਦਿੱਤੀ ਸੀਗੀ। ਹੁਣ ਤੁਹਾਨੂੰ ਦੱਸਦੇ ਹਾਂ ਸਵਾਮੀ ਸ਼ਰਧਾਨੰਦ ਦੇ ਕਤਲ ਬਾਰੇ। ਸਵਾਮੀ ਸ਼ਰਧਾਨੰਦ ਸੀ ਜਿਹੜਾ, ਇਹ ਆਰੀਆ ਸਮਾਜੀ ਸੀ, ਤਾਂ ਇਹਦੀ ਹੱਤਿਆ ਹੋਈ ਸੀਗੀ। ਸਵਾਮੀ ਸ਼ਰਧਾਨੰਦ ਸੀ ਜਿਹੜਾ, ਇਹਨੇ ਇੱਕ ਮੁਹਿੰਮ ਸ਼ੁਰੂ ਕਰੀ ਕਿ ਜੋ ਵੀ ਹਿੰਦੂ ਕਿਸੇ ਵੀ ਦਬਾਅ 'ਚ ਪਹਿਲਾਂ ਮੁਸਲਮਾਨ ਬਣੇ ਹੈ, ਉਹ ਸ਼ੁੱਧੀਕਰਨ ਤੋਂ ਦੁਬਾਰਾ ਹਿੰਦੂ ਧਰਮ 'ਚ ਆ ਸਕਦੇ ਹੈ, ਸ਼ੁੱਧੀਕਰਨ ਕਰਵਾ ਕੇ। ਗਾਂਧੀ ਉੱਦਾਂ ਤਾਂ ਸ਼ਰਧਾਨੰਦ ਦਾ ਪ੍ਰਸ਼ੰਸਕ ਸੀਗਾ, ਪਰ ਜਦੋਂ ਇਹਨੇ ਮੁਹਿੰਮ ਸ਼ੁਰੂ ਕਰੀ ਸ਼ਰਧਾਨੰਦ ਨੇ, ਗਾਂਧੀ ਉਹਨੇ ਖਿਲਾਫ ਸ਼ੁਰੂ ਕਰਤੀ, ਗਾਂਧੀ ਨੇ ਉਹ ਤੇ ਦੂਰ ਰਹਿਣਾ ਸ਼ੁਰੂ ਕਰਤਾ। ਤੇ ਸ਼ਰਧਾਨੰਦ ਦੇ ਨਿਰਦੇਸ਼ ਦੇ ਉੱਪਰ ਹਜ਼ਾਰਾਂ ਹਿੰਦੂ ਜੋ ਕਿ ਕਿਸੇ ਕਾਰਨ ਮੁਸਲਮਾਨ ਬਣ ਗਏ ਸੀ, ਉਹ ਆਪਣੇ ਧਰਮ 'ਚ ਵਾਪਸ ਆ ਗਏ। ਔਰ ਇਸੇ ਤੋਂ ਭੜਕ ਕੇ ਅਬਦੁਲ ਰਸ਼ੀਦ ਨਾਂ ਦੇ ਇੱਕ ਕੱਟੜਪੰਥੀ ਨੇ ਸਵਾਮੀ ਸ਼ਰਧਾਨੰਦ ਨੂੰ ਕਤਲ ਕਰਤਾ। ਗਾਂਧੀ ਨੇ ਆਪਣੇ ਲੇਖ 'ਚ ਲਿਖਿਆ ਕਿ ਮੈਂ ਅਬਦੁਲ ਰਸ਼ੀਦ ਨੂੰ ਹਤਿਆਰਾ ਨਹੀਂ ਮੰਨਦਾ, ਉਹ ਨਾਦਾਨ ਹੈ, ਉਹਨੇ ਗਲਤ ਲੋਕਾਂ ਦੇ ਪ੍ਰਭਾਵ ਦੇ ਵਿੱਚ ਇੱਦਾਂ ਕੀਤਾ।
ਉਹ ਮੇਰਾ ਭਾਈ ਹੈ। ਗਾਂਧੀ ਤਾਂ ਅਬਦੁਲ ਦਾ ਕੇਸ ਵੀ ਲੜਨਾ ਚਾਹੁੰਦਾ ਸੀ, ਪਰ ਬਾਅਦ ਦੇ ਵਿੱਚ ਜਿਨਾਹ ਨੇ ਉਹਦਾ ਕੇਸ ਲੜਿਆ ਸੀਗਾ। ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਕਿੱਦਾਂ ਦਾ ਬੰਦਾ ਸੀ ਤੇ ਕਿੱਦਾਂ ਦੀ ਇਹਦੀ ਸੋਚ ਸੀਗੀ। ਔਰ ਇਹਨਾਂ ਨੇ ਸਿੱਖਾਂ ਤੇ ਹਿੰਦੂਆਂ ਦਾ ਨੁਕਸਾਨ ਹੀ ਕਰਿਆ ਕਾਂਗਰਸ ਨੇ ਸ਼ੁਰੂ ਤੋਂ ਹੀ, ਇਹ ਸ਼ੁਰੂ ਤੋਂ ਹੀ ਅੱਡ ਰਹੇ ਆਪਣੇ ਤੋਂ। ਹੁਣ ਤੁਹਾਨੂੰ ਦੱਸ ਦਈਏ ਕਿ ਗਾਂਧੀ ਨੇ ਪਾਕਿਸਤਾਨ ਨੂੰ ਪਚਵੰਜਾ ਕਰੋੜ ਰੁਪਏ ਦਾ ਚੱਕਰਬਾਜੀ ਜਿਹੜੀ ਪਈ ਸੀ ਦੇਣਾ ਸੀਗਾ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਦੇਸ਼ ਦੋ ਭਾਗਾਂ 'ਚ ਵੰਡ ਹੋ ਚੁੱਕਿਆ ਸੀ ਔਰ ਇਹ ਬਟਵਾਰਾ ਜ਼ਮੀਨ ਦੇ ਨਾਲ ਨਾਲ ਲੋਕਾਂ ਦਾ ਵੀ ਹੋਇਆ ਸੀਗਾ, ਉਹਨਾਂ ਦੀਆਂ ਮਾਨਤਾਵਾਂ ਦਾ ਵੀ ਹੋਇਆ, ਕਹਿ ਲਈਏ ਸੰਸਥਾਵਾਂ ਦਾ ਵੀ ਹੋਇਆ। ਤਾਂ ਜਿਹੜੀਆਂ ਸ਼ਰਤਾਂ ਤੈਅ ਹੋਈਆਂ ਉਹਦੇ ਹਿਸਾਬ ਨਾਲ ਭਾਰਤ ਨੂੰ ਪਾਕਿਸਤਾਨ ਨੂੰ ਭਾਰਤ ਨੇ ਪਾਕਿਸਤਾਨ ਨੂੰ ਪਝੱਤਰ ਕਰੋੜ ਰੁਪਏ ਦੇਣੇ ਸੀ, ਜਿਹਦੀ ਪਹਿਲੀ ਕਿਸ਼ਤ ਵੀਹ ਕਰੋੜ ਰੁਪਏ ਭਾਰਤ ਦੇ ਚੁੱਕਿਆ ਸੀ। ਪਰ ਜਿਨਾਹ ਦੀਆਂ ਕੁਨੀਤੀਆਂ ਦੇ ਕਾਰਨ ਦੰਗੇ ਸ਼ੁਰੂ ਹੋ ਗਏ ਦੋਨੇ ਪਾਸਿਆਂ ਤੋਂ। ਤਾਂ ਭਾਰਤ ਦੁਆਰਾ ਦਿੱਤੇ ਗਏ ਵੀਹ ਕਰੋੜ ਰੁਪਈਆਂ ਨਾਲ ਉਹਨਾਂ ਨੇ ਹਥਿਆਰ ਖਰੀਦ ਕੇ ਕਹਿ ਲਈਏ ਵੀ ਉੱਧਰ ਕਸ਼ਮੀਰ 'ਚ ਹਮਲਾ ਬੋਲਤਾ। ਤਾਂ ਉਸ ਤੋਂ ਬਾਅਦ ਹੁਣ ਜਿਹੜੇ ਇੱਧਰ ਦੇ ਸੀਗੇ ਉਹਨਾਂ ਨੇ ਕਿਹਾ ਵੀ ਹੁਣ ਪਾਕਿਸਤਾਨ ਨੂੰ ਪੈਸੇ ਦੇਣੇ ਨਹੀਂ ਚਾਹੀਦੇ, ਕਿਉਂਕਿ ਉਹਨਾਂ ਨੇ ਤਾਂ ਹਮਲਾ ਹੀ ਕਰਤਾ ਤੇ ਵਾਅਦਾ ਖਿਲਾਫੀ ਕਰੀ ਹੈ। ਹਾਂਜੀ, ਪਰ ਉਦੋਂ ਵੀ ਗਾਂਧੀ ਨੇ ਇਹ ਕਿਹਾ ਕਿ ਸਾਡਾ ਹੱਕ ਬਣਦਾ, ਸਾਨੂੰ ਮੁੱਕਰਨਾ ਨਹੀਂ ਚਾਹੀਦਾ, ਵੀ ਸਾਨੂੰ ਪੈਸੇ ਦੇਣੇ ਚਾਹੀਦੇ। ਗਾਂਧੀ ਨੇ ਫੇਰ ਵੀ ਉਹਨਾਂ ਦੀ ਸਾਈਡ ਲਈ ਸੀਗੀ। ਤੁਸੀਂ ਹੁਣ ਹਿਸਾਬ ਲਾ ਲਓ ਕਿ ਇਹ ਪਾਰਟੀ ਕਦੇ ਭਾਰਤ ਦਾ ਭਲਾ ਨਹੀਂ ਨੇ ਕਰਿਆ ਹੈਗਾ ਅਸਲ ਦੇ ਵਿੱਚ, ਹੁਣ ਤੱਕ ਸਾਨੂੰ ਬੁੱਧੂ ਹੀ ਬਣਾਇਆ ਨੇ ਸਾਲਾਂ ਦੇ ਵਿੱਚ। ਹਾਂਜੀ, ਔਰ ਤਾਂ ਹੀ ਹੁਣ ਤੁਸੀਂ ਸਮਝ ਗਏ ਹੋਵੋਗੇ ਇਹ ਨੱਥੂ ਰਾਮ ਗੋਡਸੇ ਨੇ ਕਾਹਤੇ ਮਾਰਿਆ ਸੀ ਗੋਲੀ ਮਾਰ ਕੇ। ਹੁਣ ਤੁਹਾਡੇ ਦਿਮਾਗ 'ਚ ਪੈ ਗਈ ਹੋਊਗੀ ਕਿ ਆਹਿਆ ਜਿਹਾ ਬੰਦਾ ਸੀਗਾ ਗਾਂਧੀ, ਤਾਂ ਉਹਨੇ ਉਹਨੂੰ ਗੋਲੀ ਮਾਰੀ ਗਈ ਸੀਗੀ ਦੋਸਤੋ। ਔਰ ਦੂਜੇ ਪਾਸੇ ਜਿਹੜੇ ਅੱਜ ਹਿੰਦੂ ਗੁਲਾਮੀ ਗੁਲਾਮੀ ਕਹਿੰਦੇ ਨੇ ਵੀ ਅਸੀਂ ਗੁਲਾਮ ਹੈ, ਅਸੀਂ ਗੁਲਾਮ ਹੈ, ਤਾਂ ਆਪਣਾ ਸੰਵਿਧਾਨ ਪੜ੍ਹਿਓ ਮਾੜਾ ਜਿਹਾ, ਹਿੰਦੂਆਂ ਨੂੰ ਕਈ ਹੱਕਾਂ ਤੋਂ ਵਾਂਝੇ ਹੀ ਰੱਖਿਆ ਹੋਇਆ। ਹਾਂਜੀ, ਤੁਸੀਂ ਇਹ ਨਾ ਸੋਚੋ ਇਕੱਲੇ ਸਿੱਖ ਗੁਲਾਮ ਰਹੋ, ਹਿੰਦੂ ਵੀ ਗੁਲਾਮ ਹੀ ਹੈ। ਤੁਸੀਂ ਆਪਣਾ ਮਾੜਾ ਜਿਹਾ ਨਾ ਖਰੜਾ ਪੜ੍ਹਿਓ ਸੰਵਿਧਾਨ ਵਾਲਾ ਏ ਟੂ ਜ਼ੈਡ, ਉਹਦੇ ਮੈਂ ਹਿੰਦੂਆਂ ਦੇ ਰੂਲ ਵੀ ਪੜ੍ਹਿਓ, ਮੰਦਰਾਂ ਦੇ ਵੀ ਰੂਲ ਪੜ੍ਹਿਓ, ਆਪਣੇ ਸਿੱਖਾਂ ਦੇ ਵੀ ਪੜ੍ਹਿਓ, ਮੁਸਲਮਾਨ ਦੇ ਵੀ ਪੜ੍ਹਿਓ। ਹਾਂਜੀ, ਤੁਹਾਨੂੰ ਸਾਰੀ ਗੱਲ ਕਲੀਅਰ ਹੋ ਜੂਗੀ। ਉਹਦੇ 'ਤੇ ਬਣਾਵਾਂਗੇ ਆਪਾਂ ਇੱਕ ਅਲੱਗ ਵੀਡੀਓ। ਲੇਕਿਨ ਜੋ ਮੈਂ ਇੱਥੇ ਗੱਲ ਕਹਿਣੀ ਚਾਹੁੰਦਾ ਉਹ ਇਹ ਹੈ ਕਿ ਕਾਂਗਰਸ ਸਰਕਾਰ ਹਮੇਸ਼ਾ ਹੀ ਉਲਟ ਚੱਲੀ ਹੈ ਆਪਣੇ ਤੋਂ। ਔਰ ਅਸੀਂ ਜਿਹੜੇ ਬੰਦੇ ਆ, ਸਾਡਾ ਚੁਰਾਸੀਵਾਂ ਅਟੈਕ ਕਰਵਾਇਆ ਇਹਨਾਂ ਨੇ, ਇਹ ਵੀ ਦੇਖ ਲਓ। ਲੇਕਿਨ ਸਾਡੇ ਪੰਜਾਬੀ ਇਹ ਜੇ ਪਤੰਦਰ ਸੱਤ ਵਾਰੀ ਪਤਾ ਨਹੀਂ ਕਿੰਨੀ ਵਾਰ ਇਹਨਾਂ ਨੇ ਕਾਂਗਰਸ ਨੂੰ ਆਪਣੀ ਕਹਿ ਲਈਏ ਪੰਜਾਬ ਮਾ ਜਿਤਾਇਆ। ਤੁਸੀਂ ਇਹ ਹਿਸਾਬ ਲਾ ਲਓ ਹੁਣ। ਸੋ ਖੈਰ ਦੋਸਤੋ, ਮਿਲਦੇ ਹਾਂ ਅਗਲੀ ਜਾਣਕਾਰੀ ਨਾਲ, ਦਿਓ ਆਗਿਆ। ਸਤਿ ਸ਼੍ਰੀ ਅਕਾਲ।